ਭਾਜਪਾ ਦੇ ਇੱਕ ਮੰਤਰੀ ਨੇ ਕਰਨਲ ਫੌਜੀ ਕੁੜੀ ਦੇ ਉੱਤੇ ਜੋ ਆਪਣਾ ਤੰਜ ਕੱਸਿਆ, ਜੋ ਬਿਆਨ ਦਿੱਤਾ, ਉਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ। ਮਾਫੀ ਦੀ ਗੱਲ ਇੱਥੇ ਸਾਹਮਣੇ ਆ ਰਹੀ ਸੀ, ਕੀ ਕੁਝ ਸਮਝੀਏ ਇਸ ਬਿਆਨ ਤੋਂ? ਅਸਲ ਪਹਿਲਾਂ ਬਿਆਨ ਦੀ ਗੱਲ ਕਰ ਲਈਏ, ਕੀ ਬਿਆਨ ਦਿੱਤਾ ਗਿਆ ਭਾਜਪਾ ਦੇ ਮੰਤਰੀ?
ਜਿਹੜਾ ਬਿਆਨ ਦਿੱਤਾ ਹੈਗਾ, ਕਹਿੰਦੇ ਕਿ ਜਿਨ੍ਹਾਂ ਨੇ ਸਾਡੀਆਂ ਭੈਣਾਂ ਦੇ ਸਿੰਦੂਰ ਉਜਾੜੇ ਸਨ, ਉਹਨਾਂ ਅੱਤਵਾਦੀਆਂ ਨੂੰ ਉਹਨਾਂ ਦੀ ਹੀ ਭੈਣ ਭੇਜ ਕੇ ਜਿਹੜਾ ਹੈ ਸਬਕ ਜਿਹੜਾ ਹੈ ਸਿਖਾਇਆ ਗਿਆ। ਤੁਸੀਂ ਇਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਜੈਨੋਸਾਈਡਲ ਪਲਸ ਇਹਨਾਂ ਲੋਕਾਂ ਦੇ ਅੰਦਰ ਜਿਹੜੀ ਭਰੀ ਹੋਈ ਆ।
ਜੀ।
ਹੁਣ ਇੱਕ ਜਿਹੜੀ ਕਰਨਲ ਹੈਗੀ ਆ, ਜਿਹੜੀ ਸਾਹਮਣੇ ਆ ਕੇ, ਤੁਹਾਨੂੰ ਵੀ ਪਤਾ ਹੈ ਕਿ ਸਾਰਾ ਜਿਹੜਾ ਦੋ ਬੀਬੀਆਂ ਇਹਨਾਂ ਨੇ ਅੱਗੇ ਰੱਖੀਆਂ, ਉਹਦੇ ਪਿੱਛੇ ਵੀ ਇੱਕ ਟੈਕਟਿਕਸ ਹੁੰਦੇ ਨੇ ਕਿ ਜਾਣਬੁੱਝ ਕੇ ਇੱਕ ਮੁਸਲਮ ਔਰਤ ਨੂੰ ਰੱਖਿਆ ਗਿਆ ਤੇ ਉਹਦੇ ਨਾਲ ਜਿਹੜੀ ਹੈ ਇੱਕ ਦੂਜੀ ਬੀਬੀ ਰੱਖੀ ਗਈ।
ਹੂੰ
ਲੇਡੀਜ਼ ਤਾਂ ਰੱਖੀਆਂ ਗਈਆਂ ਕਿਉਂਕਿ ਜਿਸ ਤਰੀਕੇ ਦੇ ਨਾਲ ਸਿਰਫ ਬੰਦਿਆਂ ਨੂੰ ਹੀ ਉੱਥੇ ਟਾਰਗੇਟ ਜਿਹੜਾ ਹੈ ਕੀਤਾ ਗਿਆ ਸੀ ਪਹਿਲਗਾਮ ਦੇ ਵਿੱਚ, ਉਸ ਦੇ ਨਾਲ ਜੋੜ ਕੇ। ਔਰ ਇਹ ਵੀ ਇੱਕ ਆਪਾਂ ਨੂੰ ਪਤਾ ਹੈ ਕਿ ਸਟੱਡੀ ਜਿਹੜੀ ਹੈਗੀ ਆ, ਜਾਂ ਆਪਾਂ ਪੁਰਾਣਾ ਪੂਰਾ ਇਤਿਹਾਸ ਦੇਖ ਲਈਏ ਕਿ ਘੱਟ ਗਿਣਤੀਆਂ ਬਹੁ ਗਿਣਤੀ ਦੇ ਨਾਲ ਹਮੇਸ਼ਾ ਹੀ ਕਿਸੇ ਡਰ ਦੇ ਮਾਹੌਲ ਦੇ ਵਿੱਚ ਹੀ ਜਿਹੜੀਆਂ ਸਹਿਮ ਕੇ ਰਹਿੰਦੀਆਂ ਹੈਗੀਆਂ, ਉਹਨਾਂ ਨੂੰ ਆਪਣਾ ਨਿਆਰਾਪਨ ਜਿਹੜਾ ਹੈ ਕਿਤੇ ਨਾ ਕਿਤੇ ਛੱਡਣਾ ਪੈਂਦਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਆਪਣਾ ਨਿਆਰਾਪਨ ਸਰੈਂਡਰ ਕਰਨਾ ਪੈਂਦਾ ਹੈ।
ਭਾਜਪਾਈ ਸਾਂਸਦ ਆਪਣੀ ਸਰਕਾਰ ਦੀ ਵਡਿਆਈ ਕਰ ਰਹੇ ਨੇ ਤੇ ਦੂਜੇ ਪਾਸੇ ਇੱਕ ਅਸਿੱਧੇ ਤਰੀਕੇ ਦੇ ਨਾਲ ਉਸ ਬੀਬੀ ਦੇ ਉੱਤੇ ਹੀ ਸਵਾਲ ਖੜੇ ਕਰ ਰਹੇ ਨੇ। ਕੀ ਉਹ ਬੀਬੀ ਦੇ ਉੱਤੇ ਖੜਾ ਹੋ ਰਿਹਾ ਸਵਾਲ ਸਰਕਾਰ ਦੇ ਉੱਤੇ ਸਵਾਲ ਨਹੀਂ ਹੈ? ਗੱਲਬਾਤ ਕਰਾਂਗੇ ਭਾਜਪਾ ਦੇ ਇੱਕ ਮੰਤਰੀ ਦੇ ਵੱਲੋਂ ਜੋ ਹਾਲ ਫਿਲਹਾਲ ਦੇ ਵਿੱਚ ਬਿਆਨ ਦਿੱਤਾ ਗਿਆ ਹੈ। ਕਿਸ ਸੋਚ ਦੇ ਆਗੂ ਹੋਣਗੇ, ਉਸ ਆਗੂ ਦਾ ਲੀਡਰ ਕੌਣ ਹੋਏਗਾ, ਉਹ ਲੀਡਰ ਪਾਰਟੀ ਨੂੰ ਜਿਸ ਜਿਹੜੀ ਨੂੰ ਕੱਲ੍ਹ ਰਿਪਰੈਜ਼ੈਂਟ ਕਰਦਾ ਹੈ, ਉਹਨਾਂ ਦੀ ਸੋਚ ਕਿਹੋ ਜਿਹੀ ਹੋਏਗੀ? ਭਾਜਪਾ ਦੇ ਇੱਕ ਮੰਤਰੀ ਨੇ ਕਰਨਲ ਫੌਜੀ ਕੁੜੀ ਦੇ ਉੱਤੇ ਜੋ ਆਪਣਾ ਤੰਜ ਕੱਸਿਆ, ਜੋ ਬਿਆਨ ਦਿੱਤਾ, ਉਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ। ਮਾਫੀ ਦੀ ਗੱਲ ਇੱਥੇ ਸਾਹਮਣੇ ਆ ਰਹੀ ਸੀ, ਕੀ ਕੁਝ ਸਮਝੀਏ ਇਸ ਬਿਆਨ ਤੋਂ? ਅਸਲ ਪਹਿਲਾਂ ਬਿਆਨ ਦੀ ਗੱਲ ਕਰ ਲਈਏ, ਕੀ ਬਿਆਨ ਦਿੱਤਾ ਗਿਆ ਭਾਜਪਾ ਦੇ ਮੰਤਰੀ ਦੇ ਵੱਲੋਂ?
ਆ ਬਿਲਕੁਲ, ਇਹ ਹੈਗੇ ਨਾ ਮੱਧ ਪ੍ਰਦੇਸ਼ ਦੇ ਵਿੱਚੋਂ ਹੈਗੇ ਆ, ਮੰਤਰੀ ਹੈਗੇ ਆ ਵਿਜੇ ਸ਼ਾਹ ਇਹਨਾਂ ਦਾ ਜਿਹੜਾ ਨਾਮ ਹੈਗਾ ਏ, ਤੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈਗਾ, ਕਹਿੰਦੇ ਕਿ ਜਿਨ੍ਹਾਂ ਨੇ ਸਾਡੀਆਂ ਭੈਣਾਂ ਦੇ ਸਿੰਦੂਰ ਉਜਾੜੇ ਸਨ, ਉਹਨਾਂ ਅੱਤਵਾਦੀਆਂ ਨੂੰ ਉਹਨਾਂ ਦੀ ਹੀ ਭੈਣ ਭੇਜ ਕੇ ਜਿਹੜਾ ਹੈ ਸਬਕ ਜਿਹੜਾ ਹੈ ਸਿਖਾਇਆ ਗਿਆ।
ਜੀ।
ਤੁਸੀਂ ਇਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਜੈਨੋਸਾਈਡਲ ਪਲਸ ਇਹਨਾਂ ਲੋਕਾਂ ਦੇ ਅੰਦਰ ਜਿਹੜੀ ਭਰੀ ਹੋਈ ਆ।
ਜੀ।
ਹੁਣ ਇੱਕ ਜਿਹੜੀ ਕਰਨਲ ਹੈਗੀ ਆ, ਜਿਹੜੀ ਸਾਹਮਣੇ ਆ ਕੇ, ਤੁਹਾਨੂੰ ਵੀ ਪਤਾ ਹੈ ਕਿ ਸਾਰਾ ਜਿਹੜਾ ਦੋ ਬੀਬੀਆਂ ਇਹਨਾਂ ਨੇ ਅੱਗੇ ਰੱਖੀਆਂ, ਉਹਦੇ ਪਿੱਛੇ ਵੀ ਇੱਕ ਟੈਕਟਿਕਸ ਹੁੰਦੇ ਨੇ ਕਿ ਜਾਣਬੁੱਝ ਕੇ ਇੱਕ ਮੁਸਲਮ ਔਰਤ ਨੂੰ ਰੱਖਿਆ ਗਿਆ ਤੇ ਉਹਦੇ ਨਾਲ ਜਿਹੜੀ ਹੈ ਇੱਕ ਦੂਜੀ ਬੀਬੀ ਰੱਖੀ ਗਈ।
ਹੂੰ
ਲੇਡੀਜ਼ ਤਾਂ ਰੱਖੀਆਂ ਗਈਆਂ ਕਿਉਂਕਿ ਜਿਸ ਤਰੀਕੇ ਦੇ ਨਾਲ ਸਿਰਫ ਬੰਦਿਆਂ ਨੂੰ ਹੀ ਉੱਥੇ ਟਾਰਗੇਟ ਜਿਹੜਾ ਹੈ ਕੀਤਾ ਗਿਆ ਸੀ ਪਹਿਲਗਾਮ ਦੇ ਵਿੱਚ, ਉਸ ਦੇ ਨਾਲ ਜੋੜ ਕੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਇਹ ਮਾਨਸਿਕਤਾ ਤੁਸੀਂ ਦੇਖੋ ਨਾ, ਚਾਹੇ ਉਹਨਾਂ ਨੇ ਮੁਆਫੀ ਮੰਗ ਲਈ, ਕੋਈ ਲੀਗਲ ਐਕਸ਼ਨ ਹੋਏਗਾ ਨਹੀਂ ਹੋਏਗਾ, ਉਥੋਂ ਦੀ ਜਿਹੜੀ ਹੈਗੀ ਆ ਵੂਮਨ ਕਮਿਸ਼ਨ, ਉਸਨੇ ਵੀ ਜਿਹੜਾ ਨੋਟਿਸ ਵਗੈਰਾ ਲਿਆ ਹੈਗਾ। ਪਰ ਕੀ ਮਾਫੀ ਮੰਗਣ ਦੇ ਨਾਲ ਸਾਰਾ ਸਾਰਾ ਮਸਲਾ ਹੱਲ ਹੋ ਜਾਏਗਾ?
ਹੂੰ
ਮਤਲਬ ਫਿਰ ਇਹ ਹੈ ਨਾ ਕਿ ਤੁਹਾਡੇ ਦਿਮਾਗ 'ਚ ਚੱਲ ਕੀ ਰਿਹਾ ਹੈਗਾ ਕਿ ਇੱਕ ਤੁਸੀਂ ਆਪਣੀ ਆਰਮੀ ਦੀ ਕਰਨਲ ਨੂੰ ਅੱਤਵਾਦੀਆਂ ਦੀ ਜਾਂ ਪਾਕਿਸਤਾਨੀਆਂ ਦੀ ਭੈਣ ਕਹਿ ਰਹੇ ਹੋ, ਤੇ ਫਿਰ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਹੈ, ਘੱਟ ਗਿਣਤੀਆਂ ਲਈ ਕੀ ਚੱਲ ਰਿਹਾ? ਜਾਂ ਜਿਹੜੇ ਆਪਾਂ ਕਹਿ ਲਈਏ ਕਿ ਜਿੱਦਾਂ ਹੁਣ ਹੁੰਦਾ ਨਾ, ਤੁਹਾਨੂੰ ਯਾਦ ਹੋਵੇਗਾ ਕਲਕੱਤੇ ਦਾ ਇੱਕ ਇੰਸੀਡੈਂਟ ਹੈਗਾ ਸੀ ਜਦੋਂ ਇੱਕ ਆਰਮੀ, ਜਦੋਂ ਮੇਰਾ ਖਿਆਲ ਉਹ ਆਫੀਸਰ ਨੂੰ ਜਿਹੜਾ ਹੈਗਾ ਹੈ ਆਈਏਐਸ ਆਫੀਸਰ ਨੂੰ ਸ਼ਾਇਦ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ ਗਿਆ ਸੀ।
ਜੀ
ਜਾਂ ਫਿਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇੱਕ ਕ੍ਰਿਕਟ ਦੇ ਜਿਹੜੇ ਖਿਡਾਰੀ ਹੈਗੇ ਨੇ ਉਹਨਾਂ ਤੋਂ ਕੈਚ ਛੁੱਟ ਜਾਂਦਾ ਹੈ ਤੇ ਉਦੋਂ ਕਿੱਦਾਂ ਉਹਨਾਂ ਦੀ ਟਰੋਲਿੰਗ ਹੋਣੀ ਚਾਲੂ ਹੋ ਜਾਂਦੀ ਹੈ। ਮਤਲਬ ਇਹ ਉਸੇ ਕੜੀ 'ਚ ਹੀ ਆਪਾਂ ਦੇਖ ਸਕਦੇ ਹਾਂ ਕਿ ਇਹਨੂੰ ਤੁਸੀਂ ਇਹ ਨਹੀਂ ਦੇਖ ਸਕਦੇ ਕਿ ਸਿੰਗਲ ਇੰਸੀਡੈਂਟ ਹੈਗਾ ਹੈ। ਇਹ ਜਿਹੜੀ ਮਾਨਸਿਕਤਾ ਹੌਲੀ ਹੌਲੀ ਤੁਹਾਡੇ ਅੰਦਰ ਭਰ ਦਿੱਤੀ ਜਾ ਰਹੀ ਹੈ, ਚਾਹੇ ਉਹ ਮੀਡੀਆ ਦੇ ਵੱਲੋਂ ਹੋਵੇ ਕਿ ਸਿਰਫ ਜਿਹੜੇ ਇੱਕੋ ਹੀ ਬਹੁਗਿਣਤੀ ਜਿਹੜੀ ਹੈ ਉਹੀ ਚੰਗੀ ਹੈ, ਬਾਕੀ ਦੇ ਚਾਹੇ ਅਫਸਰ ਬਣ ਜਾਣ, ਚਾਹੇ ਉਹ ਵੱਡੇ ਅਹੁਦਿਆਂ ਤੇ ਪਹੁੰਚ ਜਾਣ, ਚਾਹੇ ਉਹ ਮਤਲਬ ਜਿੱਥੇ ਮਰਜ਼ੀ ਪਹੁੰਚ ਜਾਣ, ਉਹ ਐਕਸੈਪਟਡ ਨਹੀਂ ਹੈਗੇ, ਚਾਹੇ ਉਹ ਬਾਲੀਵੁੱਡ ਇੰਡਸਟਰੀ ਦੇ ਵਿੱਚ ਹੀ ਹੋਣ।
ਜੀ
ਮਤਲਬ ਉਹਨਾਂ ਨੂੰ ਹਰੇਕ ਜਗ੍ਹਾ ਤੇ ਜਾ ਕੇ ਆਪਣੀ ਜਿਹੜੀ ਹੈਗੀ ਹੈ ਨਾ ਲੋਇਲਟੀ ਦੇਸ਼ ਦੇ ਨਾਲ ਸਾਬਤ ਕਰਨੀ ਪੈਂਦੀ ਹੈ। ਚਾਹੇ ਉਹ ਤੁਸੀਂ ਦੇਖੋ ਨਾ ਕਿ ਆਪਾਂ ਦਲਜੀਤ ਦੋਸਾਂਝ ਦੀ ਪਿਛਲੇ ਪ੍ਰੋਗਰਾਮਾਂ 'ਚ ਗੱਲ ਕੀਤੀ ਸੀ, ਉਹਨੇ ਜੇ ਟੂਰ ਕੀਤਾ ਤੇ ਉਹਨੂੰ ਪਿੱਛੇ ਤਿਰੰਗਾ ਲੈ ਕੇ ਜਾਣਾ ਪਿਆ।
ਹੂੰ
ਇਹਦਾ ਥੋੜ੍ਹਾ ਜਿਹਾ ਡੀਪ ਐਨਾਲਾਈਸਿਸ ਕਰਕੇ ਦੇਖੋ ਨਾ ਕਿ ਕੀ ਬਾਕੀ ਦੇ ਕਿਸੇ ਬਹੁਗਿਣਤੀ ਨਾਲ ਸੰਬੰਧਿਤ ਜਾਂ ਆਪਾਂ ਕਹਿ ਲਈਏ ਕਿ ਹਿੰਦੂ ਭਾਈਚਾਰੇ ਨਾਲ ਜਿਹੜੇ ਸੰਬੰਧਿਤ ਲੋਕ ਹੈ, ਕੀ ਉਹਨਾਂ ਨੂੰ ਇਸ ਤਰ੍ਹਾਂ ਦਾ ਕਰਨਾ ਪੈਂਦਾ ਹੈ? ਮਤਲਬ ਉਹਨੂੰ ਆਪਣੀ ਲੋਇਲਟੀ ਸਾਬਿਤ ਕਰਨ ਦੇ ਲਈ ਇਹ ਕਰਨਾ ਪੈ ਰਿਹਾ ਕਿ ਮੈਂ ਵੀ ਲੋਇਲ ਹੈਗਾ, ਮੈਂ ਵੀ ਦੇਸ਼ ਭਗਤ ਹੈਗਾ, ਮੈਂ ਵੀ ਰਾਸ਼ਟਰਵਾਦੀ ਹੈਗਾ। ਭਾਵੇਂ ਕਿ ਉਹਦੇ ਅੰਦਰ ਆਪਾਂ ਦੇਖਿਆ ਕਿ ਹੁਣ ਜਿਹੜਾ ਹੈਗਾ ਕਿ ਜਦੋਂ ਉਹ ਜਾਂਦਾ ਹੈਗਾ ਗਾਲਾ ਦੇ ਵਿੱਚ ਤੇ ਉੱਥੇ ਜਿਹੜਾ ਹੈਗਾ ਉਹਨੇ ਪੰਜਾਬ ਦਾ ਨਕਸ਼ਾ ਪਿੱਛੇ ਲਾਇਆ, ਉਹਦੀ ਵੀ ਬੜੀ ਜਿਹੜੀ ਇਹਨਾਂ ਵੱਲੋਂ ਟਰੋਲਿੰਗ ਕੀਤੀ ਗਈ, ਕਿਉਂਕਿ ਉਹਦੇ ਅੰਦਰ ਜੇ ਆਪਾਂ ਕਹੀਏ ਕਿ ਜਿਹੜਾ ਸਿੱਖੀ ਜਜ਼ਬਾ ਕਿਤੇ ਨਾ ਕਿਤੇ ਜਾਂ ਪੰਜਾਬ ਨੂੰ ਲੈ ਕੇ ਜਿਹੜਾ ਜਜ਼ਬਾ ਹੈ ਉਹਦੇ ਅੰਦਰ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਤੇ ਹੈਗਾ ਹੀ ਆ, ਉਹ ਸਮੇਂ-ਸਮੇਂ ਤੇ ਬਾਹਰ ਜਿਹੜਾ ਆਉਂਦਾ ਰਹਿੰਦਾ ਹੈਗਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਦੀ ਲੋੜ ਹੈਗੀ ਹੈ ਕਿ ਔਰ ਇਹ ਵੀ ਇੱਕ ਆਪਾਂ ਨੂੰ ਪਤਾ ਹੈ ਕਿ ਸਟੱਡੀ ਜਿਹੜੀ ਹੈਗੀ ਆ ਜਾਂ ਆਪਾਂ ਪੁਰਾਣਾ ਪੂਰਾ ਇਤਿਹਾਸ ਦੇਖ ਲਈਏ ਕਿ ਘੱਟ ਗਿਣਤੀਆਂ ਬਹੁ ਗਿਣਤੀ ਦੇ ਨਾਲ ਹਮੇਸ਼ਾ ਹੀ ਕਿਸੇ ਡਰ ਦੇ ਮਾਹੌਲ ਦੇ ਵਿੱਚ ਹੀ ਜਿਹੜੀਆਂ ਸਹਿਮ ਕੇ ਰਹਿੰਦੀਆਂ ਹੈਗੀਆਂ, ਉਹਨਾਂ ਨੂੰ ਆਪਣਾ ਨਿਆਰਾਪਨ ਜਿਹੜਾ ਹੈ ਕਿਤੇ ਨਾ ਕਿਤੇ ਛੱਡਣਾ ਪੈਂਦਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਆਪਣਾ ਨਿਆਰਾਪਨ ਸਰੈਂਡਰ ਕਰਨਾ ਪੈਂਦਾ ਹੈ।
ਜੀ
ਤੇ ਉਹੀ ਚੀਜ਼ ਹੈਗੀ ਹੈ ਕਿ ਇਹਨਾਂ ਦੇ ਦਿਮਾਗ 'ਚ ਚੱਲ ਕੀ ਰਿਹਾ ਹੈ ਉਹ ਸੋਚਣ ਦੀ ਲੋੜ ਆ, ਉਹ ਪੜ੍ਹਨ ਦੀ ਲੋੜ ਆ। ਤੇ ਜਿੰਨੀਆਂ ਵੀ ਘੱਟ ਗਿਣਤੀਆਂ ਹੈਗੀਆਂ ਨੇ, ਜੇ ਆਪਾਂ ਮੁਸਲਮਾਨ ਕਮਿਊਨਿਟੀ ਦੀ ਗੱਲ ਕਰੀਏ ਉਹਦੇ ਦੂਜੇ ਨੰਬਰ ਤੇ ਇੱਕ ਤਰ੍ਹਾਂ ਦੀ ਬਹੁ ਗਿਣਤੀ ਹੀ ਕਹਿ ਲਈਏ ਕਿ ਹਿੰਦੂ ਧਰਮ ਤੋਂ ਬਾਅਦ ਚੋਂ ਭਾਰਤ ਦੇ ਵਿੱਚ ਆਉਂਦੀ ਹੈਗੀ ਆ।
ਬਿਲਕੁਲ
ਪਰ ਉਸ ਤੋਂ ਇਲਾਵਾ ਬਾਕੀ ਜਿਹੜੇ ਛੋਟੇ-ਛੋਟੇ ਗਰੁੱਪਸ ਹੈਗੇ ਨੇ, ਚਾਹੇ ਆਪਾਂ ਸਿੱਖਾਂ ਦੀ ਗੱਲ ਕਰ ਲਈਏ ਜਾਂ ਹੋਰ ਹੈਗੇ ਨੇ, ਉਹਨਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈਗੀ ਆ ਇੱਦਾਂ ਦੇ ਮਸਲਿਆਂ ਤੋਂ।
ਇਸ ਜੈਨੋਸਾਈਡਲ ਪਲਸ ਨੂੰ ਸੋਚਣ ਦੀ, ਵਿਚਾਰਨ ਦੀ ਤੇ ਸਮਝਣ ਦੀ ਲੋੜ ਹੈਗੀ ਆ ਕਿ ਕਿਵੇਂ ਅਸੀਂ ਵੀ ਇਸ ਤੋਂ ਬਚਣਾ ਹੈਗਾ।
ਜੋ ਤਮਾਮ ਚੀਜ਼ਾਂ ਅਸੀਂ ਪ੍ਰੋਗਰਾਮ ਮੀਡੀਆ ਵਾਸਤੇ ਵਿੱਚ ਆਪਣੇ ਦਰਸ਼ਕਾਂ ਵਾਸਤੇ ਲੈ ਕੇ ਆਉਂਦੇ ਹਾਂ, ਅਸੀਂ ਜਾਣਦੇ ਹਾਂ ਕਿ ਕੋਈ ਮੀਡੀਆ ਘਰਾਣਾ ਇਸ ਦੇ ਉੱਤੇ ਖੁੱਲ੍ਹ ਕੇ ਗੱਲ ਨਹੀਂ ਕਰੇਗਾ, ਭਾਵੇਂ ਭਾਰਤ ਸਰਕਾਰ ਨੇ ਕੋਈ ਵੀ ਆਪਣਾ ਪੱਖ ਰੱਖਿਆ ਹੋਵੇ ਕਿ ਕਿਉਂ ਉਹ ਦੋ ਬੀਬੀਆਂ ਫੌਜੀਆਂ ਨੂੰ ਗਾਂਹ ਲਾ ਕੇ ਤਮਾਮ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਇਹ ਉਹਨਾਂ ਦਾ ਧਿਰ ਹੋਏਗਾ, ਉਹਨਾਂ ਦਾ ਪੱਖ ਹੋਏਗਾ, ਲੇਕਿਨ ਉਸ ਪੱਖ ਨੂੰ ਕਿਵੇਂ ਪ੍ਰਮੋਟ ਕੀਤਾ ਜਾ ਰਿਹਾ ਹੈ, ਉਸ ਪੱਖ ਦੇ ਉੱਤੇ ਕਿਵੇਂ ਭਾਜਪਾਈ ਸਾਂਸਦ ਆਪਣੀ ਸਰਕਾਰ ਦੀ ਵਡਿਆਈ ਕਰ ਰਹੇ ਨੇ ਤੇ ਦੂਜੇ ਪਾਸੇ ਇੱਕ ਅਸਿੱਧੇ ਤਰੀਕੇ ਦੇ ਨਾਲ ਉਸ ਬੀਬੀ ਦੇ ਉੱਤੇ ਹੀ ਸਵਾਲ ਖੜੇ ਕਰ ਰਹੇ ਨੇ। ਕੀ ਉਹ ਬੀਬੀ ਦੇ ਉੱਤੇ ਖੜਾ ਹੋ ਰਿਹਾ ਸਵਾਲ ਸਰਕਾਰ ਦੇ ਉੱਤੇ ਸਵਾਲ ਨਹੀਂ ਹੈ?